ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅੱਜ ਅਸੀਂ ਦੀਨਾਨਗਰ ਪਹੁੰਚੇ ਹਾਂ। ਦੀਨਾਨਗਰ ਪਹੁੰਚ ਕੇ ਅਸੀਂ ਦੇਖਿਆ ਕਿ ਇੱਥੇ ਤਹਿਸੀਲ ਕੰਪਲੈਕਸ ਦੇ ਵਿੱਚ ਇੱਕ ਬਿਲਡਿੰਗ ਬਣ ਰਹੀ ਹੈ। ਬਿਲਡਿੰਗ ਦੇ ਵਿੱਚ ਕਾਫੀ ਕੁਛ ਹੈ ਜਿਹੜਾ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਦਿਖਾਵਾਂਗੇ, ਪਰ ਜਿਹੜਾ ਮੇਨ ਰੀਜ਼ਨ ਆ ਉਹ ਇਹ ਦੇਖ ਰਹੇ ਹਾਂ ਕਿ ਜਿਹੜੀ ਇੱਥੇ ਲੇਬਰ ਕੰਮ ਕਰ ਰਹੀ ਆ, ਉਹਦੇ ਕੋਲ ਕੋਈ ਵੀ ਜਿਹੜੀ ਸੇਫਟੀ ਦੇ ਰੂਲ ਨੇ ਕੋਈ ਵੀ ਫੋਲੋ ਨਹੀਂ ਹੋ ਰਹੇ। ਨਾ ਤੇ ਉਹਨਾਂ ਦੇ ਕਿਸੇ ਦਾ ਹੈਲਮਟ ਆ, ਨਾ ਹੀ ਕੋਈ ਉਹਨਾਂ ਨੂੰ ਸ਼ੂਜ਼ ਦਿੱਤੇ ਗਏ ਤੇ ਨਾ ਹੀ ਕੋਈ ਪ੍ਰੋਪਰ ਯੂਨੀਫਾਰਮ ਤੇ ਨਾ ਹੀ ਕੋਈ ਗਾਈਡਲਾਈਨ ਨੂੰ ਫੋਲੋ ਕੀਤਾ ਜਾ ਰਿਹਾ। ਤੇ ਜੇ ਕੱਲ ਨੂੰ ਕੋਈ ਹਾਦਸਾ ਵਾਪਰ ਜਾਂਦਾ ਵਾ, ਕੀ ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਜੇ ਸਰਕਾਰੀ ਕੰਮਾਂ ਤੇ ਇਹ ਹਾਲਾਤ ਨੇ ਤੇ ਪ੍ਰਾਈਵੇਟ ਕੰਮਾਂ ਤੇ ਤੁਸੀਂ ਦੇਖ ਹੀ ਸਕਦੇ ਜੇ। ਸੋ ਤੁਸੀਂ ਦੇਖੋਗੇ ਕਿ ਮੇਰੇ ਸਾਈਡ ਤੇ ਤੇ ਜਿਹੜੇ ਥੱਲੇ ਵੀ ਮਜ਼ਦੂਰ ਕੰਮ ਕਰ ਰਹੇ ਨੇ, ਇਹਨਾਂ ਦੇ ਕਿਸੇ ਵੀ ਸੇਫਟੀ ਮੇਅਰ ਨੂੰ ਧਿਆਨ 'ਚ ਨਹੀਂ ਰੱਖਿਆ ਜਾ ਰਿਹਾ। ਤੇ ਜਿਹੜਾ ਇਹਨਾਂ ਦੇ ਜਿਹੜੇ ਕਹਿ ਸਕਦੇ ਆ ਕਿ ਇੱਕ ਅ, ਆਪਣੀ ਜਾਨ ਨੂੰ ਖੇਡ ਕੇ ਘਰ ਆਪਣੀ ਸ਼ਾਮੀ ਰੋਟੀ ਲੈ ਕੇ ਜਾਂਦੇ ਨੇ, ਕਿਉਂਕਿ ਇਹਨਾਂ ਵਾਸਤੇ ਕਿਸੇ ਵੱਲ ਕੋਈ ਧਿਆਨ ਨਹੀਂ ਹੈ। ਸਿਰਫ ਇੰਜੀਨੀਅਰ ਤੇ ਸਰਕਾਰ ਸਿਰਫ ਪੈਸਾ ਕਮਾਉਣਾ ਚਾਹੁੰਦੀ ਆ। ਪਰ ਦੂਜੇ ਪਾਸੇ ਜੇ ਉਹਨਾਂ ਨੂੰ ਪੁੱਛਿਆ ਜਾਏਗਾ ਤੇ ਉਹਨਾਂ ਨੇ ਕਹਿਣਾ ਕਿ ਹਾਂ ਵੀ ਅਸੀਂ ਸਾਰੀਆਂ ਗਾਈਡਲਾਈਨ ਜਿਹੜੀਆਂ ਉਹ ਪ੍ਰੋਪਰ ਕਰ ਰਹੇ ਹਾਂ। ਪਰ ਇਹ ਜਿਹੜੇ ਕੈਮਰੇ ਦੀਆਂ ਤਸਵੀਰਾਂ, ਇਹ ਝੂਠ ਨਹੀਂ ਬੋਲ ਰਹੀਆਂ। ਤੁਸੀਂ ਸਾਈਡ ਤੇ ਦੇਖ ਸਕਦੇ ਇਹਨਾਂ ਦੇ ਸ਼ੂਜ਼ ਜਿਹੜੇ ਨੇ ਉਹ ਉਹ ਵੀ ਜਿਹੜੇ ਆ ਸਰੀਆ ਬੰਨ ਰਹੇ ਨੇ ਉੱਪਰ। ਕੋਈ ਵੀ ਇਹਨਾਂ ਦੀ ਯੂਨੀਫਾਰਮ, ਕੋਈ ਵੀ ਇਹਨਾਂ ਦੀਆਂ ਸੇਫਟੀ ਜਿਹੜੀਆਂ ਕਿਟਸ ਜਾਂ ਕੋਈ ਇਹਨਾਂ ਨੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਰੱਸੀ ਨਹੀਂ ਕਿ ਜਿਹਦੇ ਨਾਲ ਕੋਈ ਕੱਲ ਨੂੰ ਕੋਈ ਥੱਲੇ ਡਿੱਗਣ ਦਾ ਕੋਈ ਜੇ ਡਿੱਗ ਜਾਣ ਤੇ ਉੱਤੋਂ ਬਚਾਅ ਹੋ ਸਕੇ। ਪਰ ਫਿਰ ਵੀ ਇਹ ਕੰਮ ਕਰ ਰਹੇ ਆ ਕਿਉਂਕਿ ਇਹਨਾਂ ਦੀ ਮਜਬੂਰੀ ਆ ਆਪਣਾ ਘਰ ਚਲਾਉਣ ਵਾਸਤੇ ਤੇ ਰੋਜੀ ਰੋਟੀ ਕਮਾਉਣ ਵਾਸਤੇ। ਪਰ ਦੂਜੇ ਪਾਸੇ ਕੁੰਭਕਰਨ ਦੀ ਨੀਂਦੇ ਸੁੱਤਾ ਪ੍ਰਸ਼ਾਸਨ, ਇੱਥੇ ਕੋਈ ਵੀ ਅਧਿਕਾਰੀ ਜਿਹੜਾ ਉਹ ਮਿਲਿਆ ਨਹੀਂ ਆ, ਮੌਜੂਦ ਨਹੀਂ ਆ। ਬਾਰ-ਬਾਰ ਉਹਨਾਂ ਨੂੰ ਫੋਨ ਕੀਤਾ ਪਰ ਕਿਸੇ ਨੇ ਵੀ ਫੋਨ ਨਹੀਂ ਚੁੱਕਿਆ। ਅ, ਤੁਸੀਂ ਦੇਖੋਗੇ ਇੱਥੋਂ ਦੇ ਹਾਲਾਤ ਕਿ ਜਿਹੜਾ ਸਰੀਆ ਵੀ ਉਹ ਵੀ ਜੰਗ ਲੱਗਾ ਜਿਹੜਾ ਉਹ ਵਰਤਿਆ ਜਾ ਰਿਹਾ ਵਾ। ਮਤਲਬ ਕਿ ਇਹ ਅਸੀਂ ਇਹ ਟੈਕਨੀਕਲ ਗੱਲਾਂ ਨੇ ਜਿਹੜੀਆਂ ਅ, ਕ- ਅ, ਕੀਤੀਆਂ ਜਾਣਗੀਆਂ, ਕਿਉਂਕਿ ਇਹਨੂੰ ਕਿਤੇ ਵੀ ਸਾਫ਼ ਕਰਨ ਦੀ ਵੀ ਕੋਸ਼ਿਸ਼ ਨਹੀਂ ਆ। ਤੁਸੀਂ ਦੇਖ ਸਕਦੇ ਇਹਦੇ ਹਾਲਾਤ, ਕਿਉਂਕਿ ਜਿਹੜਾ ਉੱਪਰ ਹੈ ਚਲੋ ਉਹ ਤੇ ਠੀਕ ਹੈ, ਪਰ ਆ ਜਿਹੜਾ ਥੱਲੇ ਆ ਇਹ ਐਵੇਂ ਲੱਗਦਾ ਕਿ ਜਿਸ ਤਰ੍ਹਾਂ ਕਬਾੜ ਚੋਂ ਲਿਆ ਕੇ ਜਿਹੜਾ ਉਹ ਲਾਇਆ ਜਾ ਰਿਹਾ। ਸੋ ਇਹੋ ਜਿਹੇ ਜੇ ਸਰਕਾਰੀ ਬਿਲਡਿੰਗਾਂ 'ਚ ਹਾਲਾਤ ਨੇ ਤੇ ਬਿਲਡਿੰਗ ਕਿੰਨਾ ਚਿਰ ਟਿਕੇਗੀ? ਬਾਕੀ ਇਹਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਾਂਗੇ। ਇੱਥੋਂ ਦੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਏਗੀ ਕਿ ਟੈਂਡਰ ਦੇ ਵਿੱਚ ਕੀ ਲਿਖਿਆ ਤੇ ਕਿਹੜਾ ਮਟੀਰੀਅਲ ਲੱਗ ਰਿਹਾ, ਉਹ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਤੋਂ ਪੁੱਛ ਕੇ ਜਨਤਕ ਕੀਤੀਆਂ ਜਾਣਗੀਆਂ। ਧੰਨਵਾਦ ਜੀ।